जय बा आदमी मैं आप जी ਨੂੰ ਦੱਸਣਾ ਚਾਹਨਾ ਕਿ ਮਹਾਂਪੁਰਸ਼ ਵੀ ਬੈਠੇ ਨੇ ਅੱਜ ਤੋਂ 2 ਦਿਨ ਪਹਿਲਾਂ ਸਵੇਰ ਬੂਵੇ ਭਾਈਆਂ ਫਿਲਮ ਦੇ ਨਿਰਦੇਸ਼ਕ ਉਦੇ ਪ੍ਰਤਾਪ ਜੀ ਤੇ ਜੈਦੀਪ ਗੁੜੇ ਉਹ ਮੇਰੇ ਨਾਲ ਸਵੇਰ 8:00 ਵਜੇ ਬਾਦਮੀ ਕਾਸ਼ਮ ਸਾਡੇ ਕਬੀਰ ਦਾਸ ਜੀ ਦੇ ਜਿਹੜੇ रामदीप ਭਵਨ ਨੇ ਉੱਥੇ ਅਸੀਂ ਦਰਸ਼ਨ ਕਰਨ ਗਏ ਸੀ ਮੈਂ ਉਹਨਾਂ ਦੇ ਨਾਲ ਸੀ ਅਸੀਂ ਜਾ ਕੇ ਉੱਥੇ ਪਹਿਲਾਂ ਅਸੀਂ ਧੁਆ ਸਾਹਿਬ ਨੂੰ ਸਾਡੇ ਕਿ ਨਮਸਤਕ ਹੋਏ ਫਿਰ ਮਹਿੰਦਰਪਾਲ ਦੇ ਜੀ ਨੂੰ ਮਸਤਕ ਹੋਏ ਫਿਰ ਅਸੀਂ ਬਾਬਾ ਗੁਰਦਾਈ ਗਾਜੀ ਦੇ ਜਿਹੜੇ ਆਸ਼ਰਮ ਹੈ ਉੱਥੇ ਜਾ ਕੇ ਵੀ ਨਮਸਤਕ ਹੋ ਗਏ ਤਿੰਨਾਂ ਜਣਾਂ ਦੇ ਜਾ ਕੇ ਮੈਂ ਉਹਦੇ ਪਤਾ ਵੀ ਤੇ ਜਲਦੀਪ ਸਿੰਘ ਤੇ ਨੇ ਜਾਣੇ ਤੇ ਜਿਹੜੇ ਕਰਕੇ ਜਿੰਨਾਂ ਪਿਆ ਉੱਥੇ ਅਸੀਂ ਕੁਝ ਫੋਟੋਆਂ ਹੀ ਸਾਡੇ ਕੋਲ ਨੇ ਜੋ ਲੋੜ ਪੈਂਦੀ ਮੈਂ ਜਾਣ ਕਿ ਕਿਉਂਕਿ ਮੈਡਮ ਜੀ ਨੇ ਵੀ ਜਿਹੜਾ ਵਾ ਮੈਡਮ ਨੀਰਵਾਰਵਾ ਨੇ ਉਹਨਾਂ ਨੇ ਵੀ ਉਹਨਾਂ ਦੇ ਨਾਲ ਇਸ਼ੂ ਉਹਨਾਂ ਨੇ ਵੀ ਹੋਣਾ ਉਹ ਕਹਿੰਦੇ ਸੀ ਵੀ ਕੋਈ ਪ੍ਰੈਸ ਤੋਂ ਕਰਕੇ ਮੈਂ ਥੋੜਾ ਜਿਆਦਾ ਜਲਦੀ ਚੱਲ ਗਈ ਉਹ ਵੀ ਜਦੋਂ ਨੈਕਸਟ ਟਾਈਮ ਦੇ ਵਿੱਚ ਜਲਦੀ ਪ੍ਰੋਗਰਾਮ ਬਣਾ ਕੇ ਉਹ ਵੀ ਆਸ਼ਰਮ ਜਾਂ ਕੇ ਦਰਸ਼ਨ ਕਰਦੇ ਜਾਣਗੇ ਯਾਨੀ